ਸਮੇਂ ਦੇ ਹਾਣੀ ਵੀ ਆਪਾਂ ਬਣਨਾ। ਸਾਰੀਆਂ ਕੌਮਾਂ ਦੀ ਗਿਣਤੀ ਵਧੀ ਆ, ਪਰ ਅਸੀਂ ਉਸ ਗਰੋਥ ਦੇ ਨਾਲ ਨਹੀਂ ਵਧੇ। ਇਹਦੇ ਲਈ ਗੁਰੂ ਦੇ ਬਚਨ ਚੇਤੇ ਰੱਖੀਏ, ਸੈਲ ਪੱਥਰ ਮੈਂ ਜੰਤ ਉਪਾਏ, ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਰੱਬ ਨੇ ਪੱਥਰਾਂ ਦੇ ਵਿੱਚ ਵੀ ਜੀਵ ਪੈਦਾ ਕੀਤਾ ਤੇ ਉਹਦੇ ਰਿਜ਼ਕ ਦਾ ਪ੍ਰਬੰਧ ਕੀਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ ਆ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ, ਤਿੰਨਾ ਭੀ ਰੋਜੀ ਦੇ, ਉਥੈ ਹਟ ਨਾ ਚੱਲਾਈ, ਨਾ ਕੋ ਕਿਰਸ ਕਰੇ। ਉਹਨੇ ਪਾਣੀਆਂ ਦੇ ਵਿੱਚ ਵੀ ਜੀਵ ਪੈਦਾ ਕਰਕੇ ਰਿਜ਼ਕ ਦਾ ਪ੍ਰਬੰਧ ਕੀਤਾ ਹੈ। ਇੱਕ ਬੱਚਾ ਪੈਦਾ ਕਰਨਾ ਇਹ ਕੋਈ ਸਿਆਣੀ ਗੱਲ ਨਹੀਂ ਹੈ, ਭਾਵੇਂ ਰੱਬ ਦੀ ਦਾਤ ਹੈ। ਘੱਟੋ ਘੱਟ ਆਪਾਂ ਮਾਸੀ ਹੋਵੇ, ਭੂਆ ਹੋਵੇ, ਫੁੱਫੜ ਹੋਵੇ ਤਾਂ ਹੀ ਹੋਣਗੇ ਜੇ ਤਿੰਨ ਚਾਰ ਜਵਾਕ ਹੋਣ। ਤੋ ਇਹ ਕੋਈ ਰੂੜੀਵਾਦੀ ਗੱਲ ਨਹੀਂ ਹੈ। ਆਪਾਂ ਨੂੰ ਇਸ ਪਾਸੇ ਨੌਜਵਾਨ ਬੈਠੇ, ਆਪਾਂ ਪਰਿਵਾਰਾਂ ਵਾਲੇ ਆ ਸਾਰੇ, ਇਸ ਪਾਸੇ ਸੋਚਣਾ ਜ਼ਰੂਰ ਚਾਹੀਦਾ ਹੈ। ਅਸੀਂ ਇੱਥੇ ਨਹੀਂ ਘਟ ਸਕਦੇ, ਇਹ ਸਾਡੀ ਸਰਜ਼ਮੀਨ ਹੈ। ਸਾਡੇ ਗੁਰੂ ਸਾਹਿਬ, ਸਾਡੇ ਗੁਰੂ ਕੇ ਸਿੱਖ ਜਦੋਂ ਵੱਡੇ ਘੱਲੂਘਾਰੇ 'ਚ ਅਸੀਂ ਪੈਂਤੀ ਹਜ਼ਾਰ ਸ਼ਹੀਦ ਹੁੰਨੇ ਆ, ਪਰ ਫੇਰ ਉੱਠ ਖੜਦੇ ਆ। ਉਦੋਂ ਸਿੱਖਾਂ 'ਚ ਆਹ ਸਿਆਣਪ ਨਹੀਂ ਸੀ ਵੀ ਇੱਕ ਹੀ ਜਵਾਕ ਕਰਨਾ ਹੈ। ਉਦੋਂ ਜੇ ਦੋ ਇੱਕ ਸ਼ਹੀਦ ਵੀ ਹੋ ਜਾਂਦਾ ਸੀ, ਗੱਲ ਫੇਰ ਅੱਗੇ ਚੱਲਦੀ ਸੀ। ਆਸਰਾ ਗੁਰੂ ਦਾ ਸੀ, ਟੇਕ ਗੁਰੂ ਦੀ ਸੀ। ਤਾਂ ਆਪਾਂ ਇਸ ਪਾਸਿਓਂ ਵੀ ਧਿਆਨ ਰੱਖੀਏ।